ਬੀਬੀਆਂ ਨੇ ਹਲਦੀ ਵਾਲੇ ਕੱਪੜੇ ਪਾ ਲਏ ਆ।
ਭਾਜੀ ਧਰਤੀ ਕੱਲ ਹਲਾਈ ਰਾਤ 2 ਵਜੇ ਤੱਕ।
ਪਾਪ ਹੀ ਇੰਨੇ ਕੀਤੇ ਕੁੜੀ ਆਵੇ।
Janu Da ViVaH।
ਸਮਝੀਦਾ ਹੁੰਦਾ, ਮੈਂ ਤਾਂ ਹੀ ਆਈ ਹਾਂ।
ਇਹ ਹੁੰਦਾ ਰੋਬ। ਮੈਨੂੰ ਲੱਗਦਾ ਮੇਰਾ ਵੀ ਵਿਆਹ ਤੋਂ ਬਾਅਦ ਆਹੀ ਹਾਲ ਹੋਣ ਵਾਲਾ। ਲਓ ਜੀ ਬਾਬਿਓ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸੋ ਕੱਲ ਰਾਤ ਦੀਆਂ ਕਹਿੰਦੇ ਜਾਗੋ ਦੇ ਆਵਾਜ਼ਾਂ ਚੀਕਾਂ ਮਾਰ ਮਾਰ ਕੇ ਗਲਾ ਬੈਠਾ ਪਿਆ, ਪੂਰੀਆਂ ਕੱਲ ਰੌਣਕ ਮੇਲਾ ਲੱਗਾ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਆਪਣੇ ਪਹਿਲਾਂ ਹੈਗਾ ਘਰ ਸੁਖਮਨੀ ਸਾਹਿਬ ਜੀ ਦਾ ਪਾਠ, ਉਸ ਤੋਂ ਬਾਅਦ ਆਪਣੇ ਘਰੇ ਸ਼ੈਨ ਦਾ ਪ੍ਰੋਗਰਾਮ ਆ, ਉਸ ਤੋਂ ਬਾਅਦ ਹਲਦੀ ਦਾ ਪ੍ਰੋਗਰਾਮ ਆ। ਸੋ ਅੱਜ ਦਾ ਵਲੌਗ ਵੀ ਬਹੁਤ ਘੈਂਟ ਹੋਣ ਵਾਲਾ ਵਾ, ਸੋ ਵਲੌਗ ਨਾਲ ਜੁੜੇ ਰਹੋ। ਬੀਬੀਆਂ ਤਿਆਰ ਹੋਈ ਜਾਂਦੀਆਂ। ਹਾਂਜੀ, ਕੱਲ ਵੀ ਤੂੰ ਖੜੀ ਇੱਥੇ ਹੀ ਰਹਿਣਾ ਆ, ਕਿਉਂਕਿ ਤੁਹਾਡਾ ਕੰਮ ਹੀ ਮੇਕਅਪ ਦਾ।
ਕੱਲ ਵੀ ਮੈਂ ਇੱਥੇ ਖੜੀ ਸੀ।
ਤੁਸੀਂ 7-8 ਘੰਟੇ ਤਾਂ ਸ਼ੀਸ਼ੇ ਅੱਗੇ ਖੜੀਆਂ ਰਹਿੰਦੀਆਂ, 5 ਕਿ 6 ਘੰਟੇ ਸੌਂਦੇ ਆ।
ਮੈਂ ਸਭ ਤੋਂ ਜ਼ਿਆਦਾ ਪਹਿਲਾਂ ਤਿਆਰ ਸੀ।
ਓਕੇ, ਸੋ ਅੱਜ ਦਾ ਹੁਣ ਤੈਨੂੰ ਪ੍ਰੋਗਰਾਮ ਦਾ ਪੂਰਾ ਐਕਸਾਈਟਡ ਆ ਤੂੰ ਅੱਜ ਦੇ ਪ੍ਰੋਗਰਾਮ ਲਈ?
ਆਪਣੀ ਸਿੰਪਲ ਜਿਹੀ ਲੁੱਕ ਹੈ।
ਇਹਨਾਂ ਬੀਬੀਆਂ ਨੇ ਤਿੰਨ ਵਾਰੀ ਕੱਪੜੇ ਬਦਲਨੇ ਤੇ ਆਪਾਂ ਹੁਣ ਇੱਕ ਵਾਰ ਕੁੜਤਾ ਮੈਂ ਪਾ ਲਿਆ ਤੇ ਸਵੇਰ ਤੱਕ ਇਹੀ ਰਹਿਣਾ ਆ। ਹੁਣ ਤੁਸੀਂ ਇਹ ਪਾਠ ਲਈ ਕੱਪੜੇ ਪਾਏ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ।
ਲਓ ਜੀ ਬਾਬਿਓ, ਪਹੁੰਚ ਗਏ ਆਪਾਂ ਜਿੱਥੇ ਆਪਣਾ ਅੱਜ ਪ੍ਰੋਗਰਾਮ ਆ। ਪਹਿਲਾਂ ਬਾਬਾ ਜੀ ਦਾ ਪਾਠ ਚੱਲਦਾ ਪਿਆ ਆ, ਉਸ ਤੋਂ ਬਾਅਦ ਇੱਥੇ ਹੀ ਆਪਣਾ ਸ਼ੈਨ ਦਾ ਪ੍ਰੋਗਰਾਮ, ਫਿਰ ਹਲਦੀ ਦਾ ਪ੍ਰੋਗਰਾਮ ਆ। ਚਲੋ ਆਪਾਂ ਪਹਿਲਾਂ ਦਿਖਾਉਂਦੇ ਆ ਅੰਦਰ ਆਪਣੀ ਡੈਕੋਰੇਸ਼ਨ ਫਿਰ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਦਰਸ਼ਨ ਕਰ ਲਓ ਮਹਾਰਾਜ ਜੀ ਦੇ।
ਨਾਨਕ ਪਾਈਆ ਸਾਧ ਸੰਗ ਦੇ
ਬਾਈ ਜੀ, ਤੁਹਾਡੇ ਜਵਾਕ ਰੋਂਦੇ ਕਿਉਂ ਰਹਿੰਦੇ ਸਾਰਾ ਦਿਨ? ਕੀ ਚੱਕਰ ਪੈ ਗਿਆ?
ਬੜੀ ਦੁਖੀ।
ਕੀ ਹੋ ਗਿਆ? ਦੁਖੀ ਆ? ਇੰਡੀਆ ਛੱਡ ਜਾ ਇਹਨਾਂ ਨੂੰ।
ਵਿਆਹ ਨਾ ਕਰਾ।
ਅੱਛਾ, ਵਿਆਹ ਨਾ ਕਰੋ ਤਾਂ ਫਿਰ ਮੇਰਾ ਤਾਂ ਹੋਣ ਲੱਗਾ ਕੱਲ, ਮੈਂ ਤਾਂ ਹੁਣੇ ਡਰਾਈ ਜਾਨੀ ਤੂੰ। ਲਓ ਜੀ ਜੱਸਾ ਜੀ, ਤੁਸੀਂ ਕਿੱਧਰ ਬਿਜ਼ੀ ਹੋ ਅੱਜ? ਪ੍ਰਿਆ ਕਹਿੰਦੀ ਵਿਆਹ ਨਾ ਕਰਾਓ, ਬਹੁਤ ਦੁਖੀ ਹੁੰਦਾ ਬੰਦਾ ਵਿਆਹ ਕਰਾ ਕੇ। ਹੁਣੇ ਕਹਿ ਨੇ।
ਵਧੀਆ ਗੱਲ ਆ।
ਸੋਨੂੰ ਵਿਆਹ ਹੋਇਆ ਤੇਰਾ? ਤੂੰ ਦੁਖੀ ਆ ਵਿਆਹ ਤੋਂ?
ਦੁਖੀ ਲੈ।
ਕਿੰਨਾ ਕੁ ਦੁਖੀ ਆ ਤੂੰ? ਬਸ ਬੋਲਦਾ ਨਹੀਂ, ਚੁੱਪ ਹੀ ਆ।
ਆਵਾਜ਼ ਹੀ ਨਹੀਂ ਨਿਕਲਦੀ, ਆਵਾਜ਼ ਹੀ ਬੰਦ ਹੋ ਗਈ।
ਬਾਬੇ, ਉਹ ਮੀਂਹ ਕਰਕੇ ਬਹੁਤ ਕੰਮ ਖਰਾਬ ਹੋ ਗਿਆ, ਮੀਂਹ ਪੈ ਗਿਆ ਆ। ਪਤਾ ਨਹੀਂ ਰੱਬ ਨੇ ਕੀ ਕਹਿੰਦੇ ਕਿ ਕੱਢਿਆ ਗੁੱਸਾ ਆਪਦਾ। ਸੋ ਸਾਰਾ ਪ੍ਰੋਗਰਾਮ ਆਪਣਾ ਖਰਾਬ ਹੋ ਗਿਆ। ਚੈੱਕ ਕਰੋ, ਬਹੁਤ ਲੋਕ ਔਖੇ ਆ। ਸੋ ਮੀਂਹ ਨੇ ਇੱਕ ਵਾਰੀ ਦਾ ਬੇੜਾ ਗਰਕ ਕਰਤਾ।
ਉਹ ਭਰਾਵਾ ਸੌਖਾ ਸੌਖਾ ਕਹੀਦਾ ਹੁੰਦਾ।
ਕਿਉਂ ਨਹੀਂ ਕਹੀਦਾ ਹੁੰਦਾ?
ਹੋਰ ਪੈ ਜਾਣਾ, ਤੇਜ਼ ਹੋ ਗਿਆ ਜੀ।
ਲਓ ਜੀ, ਇਹ ਬਾਬੇ ਮਨ ਅਪਸੈਟ ਹੋ ਗਿਆ ਮਨ।
ਮੀਂਹ ਬਰਸਾ
ਨਹੀਂ ਆਏ ਮਾਂ, ਤੁਹਾਡੇ ਕੰਮ ਨਹੀਂ ਆਏ ਕਾਲੇ ਮਾਂ।
ਕਾਲੇ ਮਾਂ ਪਾਏ ਵੀ ਘੱਟ ਆ ਨਾ।
ਪਾਪ ਹੀ ਇੰਨੇ ਕੀਤੇ ਕੁੜੀ ਆਵੇ।
ਉਹ ਜੀ ਇੱਧਰ ਭਾਜੀ ਹਲਦੀ ਦਾ ਵੀ ਸੈਟਅਪ ਪੂਰੇ ਜੋਰਾਂ ਸ਼ੋਰਾਂ ਤੇ ਲਾਈ ਜਾਂਦੇ ਆ। ਹੋਰ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਗੁੱਡ ਮਾਰਨਿੰਗ ਭਾਜੀ।
Very very good morning sir.
ਅੱਜ ਤਾਂ ਭਾਜੀ ਗਲਤ ਕੰਮ ਹੋ ਗਿਆ, ਮੀਂਹ ਪੈ ਗਿਆ। ਇਹ ਹੁਣ ਆਪਣੇ ਲਈ ਚੰਗਾ ਇੱਕ ਮੈਸੇਜ ਆ ਕਿ ਬੁਰਾ?
ਨਹੀਂ ਨਹੀਂ, ਚੰਗਾ ਮੈਸੇਜ ਹੈ ਭਾਜੀ।
ਮਤਲਬ ਰੱਬ ਖੁਸ਼ ਆ ਤੇ ਰੱਬ ਰੋ ਰਿਹਾ।
ਰੱਬ ਪੂਰਾ ਖੁਸ਼ ਹੈ ਜੀ ਤੁਹਾਡੇ ਤੋਂ, ਕਹਿੰਦੇ ਜਾਨੂ ਜੀ ਦਾ ਵਿਆਹ ਹੋ ਰਿਹਾ।
ਕੀ ਚੀਜ਼? ਮੇਰੀ ਤਾਰੀਫ ਕਰ ਰਿਹਾ?
ਉਹ ਘਰੇ ਪਿਆ ਸਮਾਨ ਹੁਣ।
ਪਹਿਲਾਂ ਪਿੱਛੇ ਗੱਲਾਂ ਕਰਦੇ ਹੋ ਤੁਸੀਂ, ਅੱਗੇ ਨਹੀਂ ਹਿੰਮਤ ਆਈ ਤੁਹਾਡੀ।
ਗਾਣੇ ਦੇ ਝੂਮਣ ਚਾਰ, ਅੱਜ ਸਾਡੇ ਜਾਨੂ ਦੇ ਚਮਕਣ ਵਾਲ, ਅੱਜ ਸਾਡੇ ਜਾਨੂ ਦੇ।
ਬੀਬੀਆਂ ਨੇ ਹਲਦੀ ਵਾਲੇ ਕੱਪੜੇ ਪਾ ਲਏ ਆ।
ਹਜੇ ਆਪਣਾ ਹਜੇ ਪ੍ਰੋਪਰ ਨਹੀਂ ਪਾਏ।
ਕਿਉਂ?
ਮਤਲਬ ਹਜੇ ਰੈਡੀ ਰਹਿਣਾ, ਟੱਚ ਅਪ ਰਹਿੰਦਾ।
ਲਓ ਜੀ ਸਾਰੇ ਜਾਣੇ ਤਿਆਰ ਆ ਹਲਦੀ ਵਾਲੇ। ਪ੍ਰਿਆ ਤੇਰੀ ਉਹ ਵਾਓ, ਇਹ ਤਾਂ ਮੈਂ ਹੁਣ ਦੇਖਿਆ ਹਲਦੀ। ਯਾ ਮੰਮੀ ਵੀ ਰੈਡੀ ਆ, ਉਹ ਸਾਰੇ ਜਣੇ ਰੈਡੀ ਆ, ਬਾਕੀ ਜਾ ਕੇ ਰੌਣਕਾਂ ਮੇਲੇ ਲਾਉਣੇ ਆ। ਤੇ ਮੈਂ ਵੀ ਰੈਡੀ ਆ ਬਾਬਿਓ। ਓ ਮਾਈ ਗੋਡ, ਸਾਰੇ ਪੀਲੋ ਪੀਲੀ ਹੋਏ ਪਏ ਆ ਜਿਵੇਂ ਸਾਰੇ ਟੱਟੀ ਚੋਂ ਡਿੱਗੇ ਹੁੰਦੇ ਆ।
Put the buttons on! Put the buttons
ਆਦੀ your wear yellow, you ਟੱਟੀ ਚੋਂ ਨਿਕਲਿਆ ਤੂੰ।
ਲਾਈਕ ਅ ਪੋਟੀ।
ਭਾਜੀ ਉਹਦਾ ਕਹਿੰਦੇ ਨੱਚ ਨੱਚ ਕੇ ਮੈਂ ਧਰਤੀ ਲਾ ਦੇਣੀ, ਧਰਤੀ ਤੇ ਇੱਕ ਮਿੰਟ ਨਹੀਂ ਹਿੱਲੀ।
ਭਾਜੀ ਧਰਤੀ ਕੱਲ ਹਲਾਈ ਰਾਤ 2 ਵਜੇ ਤੱਕ।
ਤੁਸੀਂ ਵੇਲੋ ਨੱਚਦੇ ਨਹੀਂ ਪਏ ਡੀਜੇ।
ਨੱਚਦੇ ਤਾਂ ਨਹੀਂ, ਤੁਹਾਡਾ ਅੱਜ ਵੀਰਵਾਰ ਚੱਲਣ ਡਿਆ।
ਅੱਛਾ।
ਬਾਪੂ ਤੇਰਾ ਫੋਨ ਤੇ ਕਹਿੰਦਾ ਸੀ ਡੋਗ ਬਲੈਕ ਕੱਢਾਂਗੇ, ਅੱਜ ਕਹਿੰਦਾ ਕੁਛ ਨਹੀਂ ਕੱਢਣਾ।
ਅੱਜ ਤੁਸੀਂ ਪੀਣ ਵਾਲੇ ਬਣੇ ਹੋ, ਪਹੁੰਚਾ ਦਾਂਗੇ ਜਿਹੜੀ ਚਾਹੀਦੀ।
ਬਾਪੂ ਜੀ ਅੱਜ
ਕਾਕੂ ਤੇਰਾ ਵੀ ਵੀਰਵਾਰ ਅੱਜ।
ਵੀਰਵਾਰ ਦਿਨ ਤਾਂ ਪਰਹੇਜ ਕਰਦਾ।
ਆਓ ਕੰਮ ਕੁੰਮ ਕੰਮ ਕੁੰਮ ਕੰਮ ਕੁੰਮ ਟਣ।
ਭੇਜ ਦਿਆਂਗੇ ਤੁਹਾਨੂੰ, ਪਿਆ ਦਿਆਂਗੇ।
ਲਓ ਜੀ ਵੱਡੀਆਂ ਵੱਡੀਆਂ ਗੱਲਾਂ ਵੱਡੇ ਵਾਅਦੇ ਹੋ ਗਏ। ਅੱਜ ਕਹਿੰਦਾ ਦਾਰੂ ਮਿਲੂਗੀ ਚੀਮਾ ਭਾਜੀ ਨੂੰ ਤੇ ਸੋਨੂ ਭਾਈ ਦੱਬ ਕੇ ਘਰਾੜੇ ਮਾਰੂਗਾ ਜੀ।
1 2 3 ਸਟਾਰਟ ਚਲੋ। Janu Da ViVaH।
ਹੈਗਾ ਵੀ ਰੌਲਾ ਪੈ ਗਿਆ, ਸੀਟੀ ਤੇ ਰੌਲਾ ਪੈ ਗਿਆ, ਰੌਲਾ ਪੈ ਗਿਆ ਸੀਟੀ ਦਾ ਮਾਟਰ।
ਜਾਨੂ ਵੱਲੀ ਵੇਖੀ ਚੱਲੋ ਥੋੜਾ ਥੋੜਾ, ਸਮਾਈਲ ਨਾ ਹੱਸੋ, ਫੇਸ ਤੇ ਸਮਾਈਲ।
ਐਸ ਏ ਏ
ਚੰਗੀ ਤਰ੍ਹਾਂ,
ਚੰਗੀ ਤਰ੍ਹਾਂ।
ਇੱਕ ਇਸ ਘਰ ਦੋ ਦੋਨੇ ਇੱਕ ਪਾਸੇ, ਇੱਕ ਇੱਕ ਪਾਸੇ।
ਅੰਕਲ ਹੁਣ ਤੁਸੀਂ ਲਾਓ, ਦੇਖੋ ਜਾਨੂ ਵੀਰੇ, ਦੇਖੋ ਦੇਖੋ।
ਹੱਸਬੋ ਹੱਸਬੋ।
ਮੱਲਾ ਵਾਲਾ, ਮੱਲਾ ਵਾਲਾ, ਮੱਲਾ ਵਾਲਾ।
ਰਾਹ ਦੀ ਸਵਾਰੀ ਨਾ ਹੋਵੇ ਕੋਈ ਬਾਈ ਓਏ। ਮੱਲਾ ਵਾਲਾ।
ਆਜੋ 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 ਆਜੋ।
ਮੱਲਾ ਵਾਲਾ, ਮੱਲਾ ਵਾਲਾ, ਮੱਲਾ ਵਾਲਾ।
ਰਾਹ ਦੀ ਸਵਾਰੀ ਨਾ ਹੋਵੇ ਕੋਈ ਬਾਈ ਓਏ।
ਸੀਟੀ ਮਾਰ।
ਲੋ ਬਾਬੇ, ਹੁਣ ਚਲਾਉਣ ਲੱਗੇ ਆ ਪਟਾਕੇ, ਠਾ ਠਾ ਕਰਾ ਦੇਣੀ ਆ ਕਹਿੰਦੇ ਇੱਥੇ ਅੱਜ। ਨਹੀਂ, ਹੁਣ ਕਰਨਾ ਕੀ ਭਾਜੀ ਆਪਾਂ?
ਕੁਛ ਵੀ ਨਹੀਂ।
ਕੌਣ ਨਹੀਂ ਆ, ਕਿੱਧਰ ਚੱਲੇ ਆ?
ਕਿਹੜਾ ਕੱਢਣ?
ਘੁਮਾਉਣ ਲੱਗੇ ਆ, ਸਟੰਟ ਕਰਾ ਦੋ ਫਿਰ।
ਮੈਂ ਵੇਖ ਪਹਿਲੀ ਵਾਰੀ ਦੇਖ ਰਿਹਾ, ਮੈਂ ਚਲਾ ਦਈਏ।
ਸਹੀ ਆ, ਸਹੀ ਆ। ਹਾਂ ਜਾਨੂ, ਸਾਲਾ ਕੱਪੜੇ ਚੇਂਜ ਕਰ ਲਾ, ਕੀ ਬਣਾਉਣਾ ਹੁਣ?
ਚੇਂਜ ਕਰ ਕੱਪੜੇ।
ਬਾਬਾ ਲੋਕਾਂ ਨੇ ਖੁੱਲੇ ਚਲੇ ਉਹ ਚਲੋ ਲਵਾਵਾ
ਜਲਦੀ ਲਾ ਕੇ ਗੱਡੀਆਂ ਤੇ ਉਹ ਕੰਮ ਕਰਦੇ ਹੁਣ ਬੰਦ ਕਰ ਦੋ।
ਪਾਸੇ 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 ਪਾਸੇ।
ਓਏ ਖੜ ਜਾ, ਖੜ ਜਾ, ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਪਿਆ, ਚੱਲਿਆ ਵੇਖ ਸਹੀ, ਚੱਲ ਗਿਆ। ਟਾਈਮਿੰਗ ਦੱਸੋ
ਨਾ ਕਰੇ ਤੇਰੇ ਕੋਲ।
ਆਦੀ ਆਦੀ ਆਦੀ। ਫੇਸ ਤੇ ਨਾ ਲੈ ਕੇ ਆਓ, ਫੇਸ ਤੇ ਨਾ ਲੈ ਕੇ ਆਓ।
ਧੂਆ ਨਿਕਲਦਾ, ਨਿਕਲਦਾ।
ਤੁਸੀਂ ਫੜ ਲਓ, ਤੁਸੀਂ ਫੜ ਲਓ। ਸਾਈਡ ਤੇ ਸੁੱਟ ਦਿਓ।
ਚੱਲਦਾ ਪਿਆ, ਚੱਲਦਾ ਪਿਆ।
ਇਹਨੂੰ ਦੇ ਦੋ ਮਾੜਾ ਜਿਹਾ ਮਾਸੀ।
ਆ ਜਾ, ਆ ਜਾ, ਫੜ ਫੜ, ਛਿੱਕ ਕੇ ਮਰੋੜਾ।
ਚੱਲ ਮੰਮਾ ਨਾਲ, ਮੰਮਾ ਨਾਲ, ਮੰਮਾ ਨਾਲ।
ਉਦਾਂ ਹੀ ਨੱਚ ਲੋ, ਉਦਾਂ ਹੀ ਨੱਚ ਲੋ। ਆ ਜਾ ਕਾਕੂ, ਨੱਚ ਲਾ ਤੂੰ ਵੀ।
ਕਈ ਕਰ ਗਿਆ। ਵੇਖ ਮੀਂਹ ਆ ਗਿਆ ਮਾਸਟਰ, ਸਾਰਾ ਕੰਮ ਖਰਾਬ ਹੋ ਗਿਆ। ਸੋ ਬਾਬਿਓ, ਮੈਨੂੰ ਲੱਗਦਾ ਕਿ ਵਿਆਹ ਤੇ ਨਵਾਂ ਮਾਸਟਰ ਜੀ ਇਹ ਕੰਮ ਹੋਵੇ। ਸੋ ਬੜਾ ਇੱਕ ਸਪੈਸ਼ਲ DJ ਦਾ ਲਵਾਇਆ ਸੀ ਪ੍ਰੋਗਰਾਮ, ਹਲਦੀ ਦਾ ਕਰਾਈ, ਪਰ ਉਹ ਆਪਣਾ ਬਾਰਿਸ਼ ਦੇ ਕਾਰਨ ਪ੍ਰੋਗਰਾਮ ਤਹਿਸ ਨਹਿਸ ਹੋ ਗਿਆ। ਤੈਨੂੰ ਕਾਹਦਾ ਚਾਅ ਚੜਿਆ, ਪੱਗ ਤੇ ਐਨਕਾਂ ਲਾਈਆਂ ਹੋਈਆਂ ਤੂੰ ਹੈਂ? ਭਰਾ ਦੇ ਵਿਆਹ ਦਾ। ਓ ਮਾਈ ਗੋਡ, ਸਾਡੇ ਦਿਖਾਈ ਹੱਥ ਤੇ ਵੀ ਲਿਖੀ ਬੈਠਾ ਹੈ ਤਾਂ ਸਾਡੇ ਭਰਾ ਦਾ ਵਿਆਹ। ਤੂੰ ਨਹੀਂ ਮਾਸਟਰ ਮਹਿੰਦੀ ਲਾਈ ਯਾਰ, ਸਾਡਾ ਟੰਗਿਆ ਗਿਆ। ਲਓ ਜੀ, ਇਹ ਪਿਆਰ ਘੱਟ ਕਰਦਾ।
ਪਿਆਰ ਘੱਟ ਕਰਦਾ।
ਮੀਂਹ ਕਰਕੇ ਭਾਜੀ ਸਵਾਦ ਘੱਟ ਆਇਆ ਹਨਾ?
ਮੀਂਹ ਕਰਕੇ ਮੇਰੇ ਹਿਸਾਬ ਨਾਲ ਠੀਕ ਠੀਕ ਰਿਹਾ ਜੀ, ਬਾਕੀ ਵੈਦਰ ਨੇ ਥੋੜੀ ਪ੍ਰੋਬਲਮ ਤਾਂ ਕੀਤੀ ਅੱਜ।
ਤੁਹਾਡੇ ਹਿਸਾਬ ਨਾਲ ਹੋਇਆ ਨਾ ਚੱਕਰ ਪਿਆ ਨਾ?
ਹਾਂ, ਬਿਲਕੁਲ ਜੀ, ਬਿਲਕੁਲ।
ਭਾਜੀ ਉਹਨਾਂ ਨੇ ਸੈਟਅਪ ਦਾ ਬਹੁਤ ਨਾਈਸ ਲਾਇਆ ਸੀ, ਉਧਰੋਂ DJ ਵਾਲਾ ਵੀ ਸਿਸਟਮ ਬਹੁਤ ਘੈਂਟ ਸੀ। ਚਲੋ ਰੱਬ ਨੇ ਭਾਜੀ ਨਹੀਂ ਮੰਨਿਆ ਫਿਰ। ਆ ਕੀ ਚੱਕਰ ਪੈ ਗਿਆ?
ਮਤਲਬ ਭੁੱਖ ਲੱਗੀ ਸਾਰਿਆਂ ਨੂੰ।
ਨਹੀਂ, ਹੁਣ ਇੱਥੇ ਟਿੱਕੀਆਂ ਚੱਲੀਆਂ, ਭੱਲੇ ਚੱਲੇ ਆ। ਹਾਂ।
ਮਤਲਬ ਉਹ ਬੱਚਿਆਂ ਬੁੱਚਿਆਂ ਨੇ ਖਾਧੀਆਂ, ਜਿਹੜੇ ਬਜ਼ੁਰਗ ਲੋਕ ਸੀ ਉਹਨਾਂ ਨੇ ਨਹੀਂ ਖਾਧੀਆਂ।
ਤੇ ਹੁਣ ਕੀ ਪ੍ਰੋਗਰਾਮ ਕੀ ਆ?
ਵੇਟ ਕਰ ਰਹੇ ਆ ਕਿ ਰੋਟੀ ਬਣ ਗਈ ਹੋਈ ਹੈ, ਸਬਜ਼ੀ ਦੀ ਵੇਟ ਕਰ ਰਹੇ ਆ।
ਇੱਧਰ ਮਾਸਟਰ ਜੀ ਵੀ ਖਾ, ਮਾਸਟਰ ਖਾ ਕੇ ਜਾਇਓ ਰੋਟੀ।
ਖਾ ਕੇ ਜਾਣੀ ਆ।
ਮੈਂ ਤਾਂ ਉੱਤੋਂ ਉੱਤੋਂ ਕਿਹਾ ਸੀ, ਤੂੰ ਮੰਨ ਵੀ ਗਿਆ। ਨਹੀਂ, ਮੈਂ ਤਾਂ ਮਾਸਟਰ ਨੂੰ ਉੱਪਰੋਂ ਉੱਪਰੋਂ ਕਿਹਾ ਸੀਗਾ।
ਯਾਰ ਤੂੰ ਉੱਪਰੋਂ ਕਹਿ, ਜਿਵੇਂ ਮਰਜ਼ੀ ਕਹਿ, ਮੈਂ ਖਾ ਕੇ ਜਾਣੀ।
ਪਲੀਜ਼ ਪਾਪਾ ਤੋਂ ਚਾਬੀ ਲੈ ਲੈ, ਸਮਝੀ ਦਾ ਹੁੰਦਾ, ਮੈਂ ਤਾਂ ਹੀ ਆਈ ਹਾਂ।
ਇਹ ਹੁੰਦਾ ਰੋਬ। ਮੈਨੂੰ ਲੱਗਦਾ ਮੇਰਾ ਵੀ ਵਿਆਹ ਤੋਂ ਬਾਅਦ ਆਹੀ ਹਾਲ ਹੋਣ ਵਾਲਾ।
ਉਹ ਭਰਾਵਾ, ਕਰਕੇ ਸਿਆਪਾ ਪਈ
ਚਲੋ ਸੋਰੀ।
ਓਏ ਚਲੋ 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 ਜੀ। ਚੱਕਰ ਪੈ ਰਿਹਾ ਜੱਸੇ, ਕੀ ਚੱਕਰ ਪੈ ਰਿਹਾ?
ਸਨਰੂਫ ਚੋਂ, ਸਨਰੂਫ ਦੇ ਵਿੱਚੋਂ ਨਾ ਪਰਚੀਆਂ ਸੁੱਟੀਆਂ ਬਾਹਰ।
ਉਹ ਭਾਜੀ ਨਕਲੀ ਕਾ ਸੁੱਟ, ਨਕਲੀ ਸੁੱਟਦੀ ਉਹ ਸਾਲਿਆ ਕਿਸੇ ਨੂੰ ਪਤਾ ਲੱਗਣਾ।
ਨਹੀਂ, ਨਕਲੀ
ਉਹ ਪਤਾ ਹੀ ਨਹੀਂ ਲੱਗਣਾ।
ਯਾਰ ਉੱਥੇ ਤਾਂ ਇੰਨੀਆਂ 10 ਰੁਪਏ ਦੀਆਂ ਕਿੰਨੀਆਂ ਆ ਜਾਣਗੀਆਂ ਨਕਲੀ, ਉੱਥੇ ਕਿਹੜਾ ਪਤਾ ਲੱਗਣਾ।
ਕੱਲ 1000 ਬੰਦਾ ਹਿੱਟ ਗਿਆ 100 100 ਦਾ ਨੋਟ।
ਮੇਰੀ ਗੱਲ ਸੁਣ, ਨਕਲੀ ਸੁੱਟਦੀ ਮੰਨ ਲਾ ਗੱਲ।
ਆਹੋ
ਸਾਲਾ ਸਾਰਿਆਂ ਨੇ ਰੌਲਾ ਪਾਤਾ।
ਓਏ ਨਹੀਂ ਕੋਈ ਨਾ, ਰੀਲ ਇਹ ਰੀਲ ਵਾਲੇ ਆਪਣੀ ਕਿਹੜਾ YouTube ਵੇਖਦੇ ਆ।
ਆਹੋ,
ਲੋ ਜੀ ਭਾਈ ਜੀ, ਇਹ ਸਵੇਰੇ ਕਹਿੰਦੇ ਕਿ ਨਕਲੀ ਨੋਟ ਸੁੱਟੂਗਾ ਇਹ।
ਉਹ ਕੱਲ ਵੀ ਸੁੱਟੇ ਨੇ ਵੀਰੇ, ਕੱਲ ਵੀ ਸੁੱਟੇ ਸੀ।
ਅਸਲੀ ਅਸਲੀ
ਅੱਛਾ, ਜਿਹੜੀਆਂ ਡਾਂਸਰਾਂ ਸੁੱਟੇ ਨਕਲੀ ਸੁੱਟੇ ਸਾਰੇ?
ਉਹ ਨਕਲੀ ਸੁੱਟੇ ਸੀ, ਜਿਹੜੀ ਡਾਂਸਰ ਦਾ ਨੰਬਰ ਨਹੀਂ ਮੰਗਦਾ
ਓਏ ਹੋਏ ਹੋਏ।
ਪੈ ਡਾਂਸਰ ਨੇ ਨਾ ਮੈਨੂੰ
ਸੀ ਇਹ।
ਅੱਛਾ
200 ਦਾ ਨੋਟ ਦਿੱਤਾ, ਉੱਤੇ ਨੰਬਰ ਲਿਖਿਆ ਏ।
ਓਏ ਹੋ
ਲਓ ਜੀ, ਓਏ ਹੋਏ ਹੋਏ ਹੋਏ, ਆਹ ਝੂਠ ਆ। ਚਲੋ ਤਾਂ ਹੀ ਮੀਂਹ ਪਿਆ ਭਾਜੀ, ਤਾਂ ਹੀ ਅੱਜ ਸਾਰਾ ਦਿਨ ਮੀਂਹ ਨਹੀਂ ਰੁਕਿਆ, ਝੂਠ ਬੜੇ ਮਾਰਦਾ ਏ
ਪੈਨ ਇੱਥੇ ਟੰਗਿਆ ਸੀ ਉਹਦੇ, ਮੈਂ ਵੇਖਿਆ ਸੀ।
ਜੀ। ਬਾਬਿਓ ਬੰਦਿਆਂ ਨੇ ਤਾਂ ਸਿਰਾ ਕਰਾਤਾ, ਉਧਰੋਂ ਮੀਂਹ ਰੱਬ ਨੇ ਵੀ ਸਿਰਾ ਕਰਾਤਾ। ਸੋ ਵਲੌਗ ਘੈਂਟ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਦਾ ਰਿਹਾ ਪ੍ਰੋਗਰਾਮ? ਪ੍ਰੋਗਰਾਮ ਤੋਂ ਵੜ ਗਿਆ ਮੀਂਹ ਕਰਕੇ ਭਾਜੀ, ਮੀਂਹ ਆ ਗਿਆ ਭਾਜੀ। ਵਧੀਆ ਕੀ ਹੋਇਆ? ਮਾੜਾ ਹੀ ਹੋਇਆ। ਪਹਿਲਾਂ ਕਹਿੰਦਾ ਵਧੀਆ ਹੋਇਆ, ਹੁਣ ਕਹਿੰਦਾ ਮਾੜਾ ਹੋ ਗਿਆ। ਲਓ ਜੀ, ਮੀਂਹ ਕਰਕੇ ਪ੍ਰੋਗਰਾਮ ਤਹਿਸ ਨਹਿਸ ਹੋ ਗਿਆ। ਸੋ ਸਤਿ ਸ਼੍ਰੀ ਅਕਾਲ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਵੇਂ ਵਲੌਗ ਨਾਲ ਮਿਲਦੇ ਆ ਸਵੇਰੇ, ਵਿਆਹ ਦਾ ਵਲੌਗ ਆਊਗਾ ਆਪਣਾ, ਸੋ ਵੇਖਦੇ ਆ ਕਦੋਂ ਆਉਂਦਾ, ਬਟ ਕਿਉਂਕਿ ਵਿਆਹ ਕਰਕੇ ਬਿਜੀ ਹੋਵਾਂਗੇ।
ਤਾਂ ਹੀ ਪਹਿਲਾਂ ਰਾਦਾ ਬਾਬੇ ਤੰਦੂਰ ਵਾਲੀਆਂ ਲੈ ਆਈਏ, ਪਰ ਨਹੀਂ।
ਸੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੰਮੀ ਕੀ ਕਰਦੇ ਪਏ?
ਰੋਟੀ ਪਕਾ ਰਹੇ ਰਿਸ਼ਤੇਦਾਰਾਂ ਜੋਗੀ।
ਓਏ ਹੋਏ, ਖੇਚਲ ਪੈ ਗਈ ਫਿਰ। ਕਿੰਨੀਆਂ ਰੋਟੀਆਂ ਬਣਦੀਆਂ ਪਈਆਂ?
ਇਹ ਬਣਾਵਾਂਗੇ 100 ਕੁ ਰੋਟੀ ਤਾਂ।
ਬਣ ਜੂ 100 ਤੁਹਾਡੇ ਤੋਂ?
ਲੈ ਹੋਰ ਬਣ ਜਾਵਾਂਗੇ ਵਿਆਹ ਤੇ।
ਇਹ ਨਾ ਹੋਵੇ ਸਵੇਰੇ ਵਿਆਹ ਤੇ ਨਾ ਜਾਓ ਤੁਸੀਂ। ਤੇ ਫਿਰ ਸਵੇਰੇ ਜਿਹੜੇ ਹਲਵਾਈ ਲਾਏ ਉਹਨਾਂ ਨੇ ਮਨਾ ਕਰ ਦਿਓ, ਉੱਥੇ ਵੀ ਤੁਸੀਂ ਲਾ ਦਿਓ।
ਉੱਥੇ ਵੀ ਲਾ।
ਲਓ ਜੀ, ਰੋਟੀਆਂ ਬਣ ਰਹੀਆਂ।